ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਦੋ ਸਾਲਾ ਮਾਸੂਮ ਬੱਚੀ ਸਕੂਲ ਵੈਨ ਦੀ ਚਪੇਟ 'ਚ ਆ ਗਈ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਖਬਰ bathinda ਦੇ ਪਿੰਡ ਹਮੀਰਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇਹ ਪੂਰੀ ਘਟਨਾ ਵਾਪਰੀ ਹੈ। ਜਿਸ ਸਕੂਲ ਵੈਨ ਥੱਲੇ ਇਹ ਬੱਚੀ ਆਈ ਹੈ, ਉਹ ਇੱਕ ਧਾਰਮਿਕ ਸੰਸਥਾ ਦੀ ਦੱਸੀ ਜਾ ਰਹੀ ਹੈ ਤੇ ਜਾਣਕਾਰੀ ਦੇ ਅਨੁਸਾਰ ਸਵੇਰ ਦੇ ਸਮੇਂ ਇਹ ਸਕੂਲ ਵੈਨ ਉੱਥੋਂ ਲੰਘ ਰਹੀ ਸੀ ਤੇ ਉਹ ਦੋ ਸਾਲਾ ਮਾਸੂਮ ਬੱਚੀ ਇਸ ਸਕੂਲ ਵੈਨ ਦੇ ਥੱਲੇ ਆ ਗਈ, ਜਿਸ ਮਗਰੋਂ ਚਾਰੇ ਪਾਸੇ ਚੀਕ ਚਿਹਾੜਾ ਮਚ ਗਿਆ ਤੇ ਜੋ ਉਸ ਬੱਚੀ ਦੀ ਮੌਕੇ ਤੇ ਹਾਲਤ ਹੋਈ ਹੈ, ਉਹ ਤਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਵੀ ਨਹੀਂ ਸਕਦੇ। ਤੇ ਪਰਿਵਾਰਕ ਮੈਂਬਰਾਂ ਦੀ ਲਾਪਰਵਾਹੀ ਤਾਂ ਜ਼ਰੂਰ ਹੈ, ਪਰ ਉਹਨਾਂ ਦਾ ਵੀ ਇਸ ਸਮੇਂ ਰੋ ਰੋ ਕੇ ਬੁਰਾ ਹਾਲ ਹੈ। ਇਸ ਮੌਕੇ ਸਾਬਕਾ ਸਰਪੰਚ ਦਾ ਜੋ ਬਿਆਨ ਸਾਹਮਣੇ ਆਇਆ, ਉਹਨਾਂ ਨੇ ਕਿਹਾ ਹੈ ਕਿ ਕਈ ਵਾਰ ਇਹਨਾਂ ਸਕੂਲ ਵੈਨ ਵਾਲਿਆਂ ਨੂੰ ਕਿਹਾ ਹੈ ਕਿ ਪਿੰਡ ਦੀਆਂ ਗਲੀਆਂ ਦੇ ਵਿੱਚ ਹੌਲੀ ਚਲਾਇਆ ਕਰੋ ਵੈਨ, ਪਰ ਇਹ ਜਿਹੜੇ ਡਰਾਈਵਰ ਨੇ ਇਹਨਾਂ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕਦੀ, ਇਹਨਾਂ ਦੇ ਉੱਤੇ ਕੋਈ ਵੀ ਅਸਰ ਨਜ਼ਰ ਨਹੀਂ ਆ ਰਿਹਾ ਤੇ ਲਗਾਤਾਰ ਇਹ ਪਿੰਡ ਦੀਆਂ ਗਲੀਆਂ ਦੇ ਵਿੱਚ ਤੇਜ਼ ਤਰੀਕੇ ਦੇ ਨਾਲ ਵੈਨ ਚਲਾਉਂਦੇ ਨੇ ਤੇ ਜਿਸ ਕਰਕੇ ਅੱਜ ਡਰਾਈਵਰ ਦੀ ਲਾਪਰਵਾਹੀ ਦੇ ਕਰਕੇ ਇਸ ਮਾਸੂਮ ਬੱਚੀ ਦੀ ਜਾਨ ਚਲੀ ਗਈ। ਇਸ ਮੌਕੇ ਪ੍ਰਤੱਖਦਰਸ਼ੀ ਨੇ ਦੱਸਿਆ, ਜਿਸ ਨੇ ਇਹ ਸਾਰਾ ਘਟਨਾਕ੍ਰਮ ਆਪਣੀਆਂ ਅੱਖਾਂ ਦੇ ਨਾਲ ਦੇਖਿਆ। ਉਹਨਾਂ ਨੇ ਕਿਹਾ ਕਿ ਸਵੇਰੇ ਆਪਣੇ ਬੱਚੇ ਨੂੰ ਸਕੂਲ ਦੇ ਲਈ ਵੈਨ ਦੇ ਵਿੱਚ ਚੜਾਉਣ ਆਈ ਸੀ ਤਾਂ ਇਹ ਜੋ ਬੱਚੀ ਹੈ ਅਵਨੀਤ ਕੌਰ, ਇਹ ਵੀ ਉਹਨਾਂ ਦੇ ਮਗਰ ਮਗਰ ਆ ਗਈ ਤੇ ਡਰਾਈਵਰ ਦੀ ਲਾਪਰਵਾਹੀ ਦੇ ਕਰਕੇ ਵੈਨ ਦੇ ਦੋਵੇਂ ਟਾਇਰ ਇਸ ਬੱਚੀ ਦੇ ਸਿਰ ਦੇ ਉੱਪਰੋਂ ਲੰਘ ਗਏ ਤੇ ਬੱਚੀ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ। ਤਸਵੀਰਾਂ ਤੁਹਾਨੂੰ ਦਿਖਾਈਆਂ ਨਹੀਂ ਜਾ ਸਕਦੀਆਂ ਸਕਰੀਨ ਦੇ ਉੱਤੇ ਜੋ ਇਸ ਬੱਚੀ ਦੀ ਹਾਲਤ ਹੋਈ ਹੈ, ਪਰ ਉਹਨਾਂ ਨੇ ਕਿਹਾ ਕਿ ਜੇਕਰ ਸਕੂਲ ਵੈਨ ਦੇ ਨਾਲ ਕੋਈ ਕੰਡਕਟਰ ਹੁੰਦਾ ਤਾਂ ਇਸ ਮਾਸੂਮ ਬੱਚੀ ਦੀ ਜਾਨ ਮੌਕੇ ਤੇ ਬਚ ਜਾਂਦੀ ਤੇ ਇਹ ਸਾਰਾ ਘਟਨਾਕ੍ਰਮ ਨਾ ਵਾਪਰਦਾ। ਤੇ ਇਸ ਮੌਕੇ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਕਿ ਸਕੂਲ ਵੈਨਾਂ ਦੀ ਸਮੇਂ-ਸਮੇਂ ਤੇ ਚੈਕਿੰਗ ਕੀਤੀ ਜਾਵੇ ਤੇ ਕੰਡਕਟਰ ਨਾ ਹੋਣ ਦੀ ਸੂਰਤ ਦੇ ਵਿੱਚ ਉਸ ਸਕੂਲ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਅੱਗੇ ਤੋਂ ਅਜਿਹਾ ਕੋਈ ਵੀ ਹਾਦਸਾ ਨਾ ਵਾਪਰੇ। ਤੇ ਘਟਨਾ ਦਾ ਪਤਾ ਲੱਗਦਿਆਂ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਤੇ ਉਹਨਾਂ ਨੇ ਵੈਨ ਚਾਲਕ ਨੂੰ ਹਿਰਾਸਤ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਹੈ। ਪਰ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਮਾਸੂਮ ਬੱਚੀ ਦੀ ਜਿਹੜੀ ਜਾਨ ਚਲੀ ਗਈ, ਉਸ ਮਗਰੋਂ ਇਲਾਕੇ ਦੇ ਵਿੱਚ ਵੀ ਸੋਗ ਦੀ ਲਹਿਰ ਹੈ। ਤੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਦੋ ਸਾਲ ਤੇ ਚਾਰ ਮਹੀਨਿਆਂ ਦੀ ਆ। ਇੱਥੇ ਘਰੇ ਕਹਿੰਦੀ ਮੈਂ ਸਕੂਲ ਜਾਣਾ ਸੀ ਕਿ ਬਾਗ ਜੀ ਗਵਾਂਢੀਆਂ ਦੇ ਘਰੇ ਸੀਗੀ। ਉੱਥੋਂ ਮਾੜਾ ਇਹਨਾਂ ਦੇ ਘਰੇ ਜਾਣ ਲੱਗੀ ਸੀ, ਰਾਹ ਤੇ ਉਰੇ ਖੜੀ ਸੀ ਕੰਨੀ ਤੇ ਉਹ। ਅਸੀਂ ਕਿਹਾ ਚੱਲ ਆਪੇ ਵਗ ਜੂਗੀ ਇੱਧਰ ਖੇਡਦੀ ਖੇਡਦੀ। ਇਹਨਾਂ ਨੂੰ ਕਹਿੰਦੀ ਮੈਂ ਤਾਂ ਗਵਾਂਢੀਆਂ ਦੇ ਜਾਂਦੀ ਆ। ਮੁੜ ਕੇ ਸਾਨੂੰ ਤਾਂ ਪਤਾ ਹੀ ਨਹੀਂ, ਤਾਂ ਰੋਟੀ ਨੂੰ ਬੋਲ ਮਾਰਦੇ ਸੀ, ਕਹਿੰਦੀ ਆ ਗਈ। ਗਲੀ 'ਚ ਸਾਰੇ ਘਰਾਂ 'ਚ ਰਹਿੰਦੀ ਆ, ਖੇਡਦੀ ਉਹ।
ਬਸ ਜੀ, ਤੜਕੇ ਸੁਬਾਹ ਦਾ ਟਾਈਮ ਸੀਗਾ। ਇਸ ਟਾਈਮ 'ਤੇ ਬੱਸਾਂ ਲੰਘਦੀਆਂ ਬੱਸਾਂ ਲੰਘਦੀਆਂ ਥੋੜ੍ਹੀਆਂ ਤੇਜ਼, ਬਹੁਤ ਵਾਰੀ ਰੋਕਿਆ। ਮੈਂ ਵੀ ਆਪਦੇ ਸਰਪੰਚ ਹੋਣ ਦੇ ਨਾਤੇ ਵਾਰ-ਵਾਰ ਇਹਨਾਂ ਬੱਸਾਂ ਵਾਲਿਆਂ ਨੂੰ ਕਹਿੰਦਾ ਰਹਿੰਦਾ ਵੀ ਹੌਲੀ ਚਲੋ, ਹੌਲੀ ਚਲੋ। ਇੱਥੋਂ ਬੱਚਾ ਬੱਚਿਆਂ ਨੂੰ ਬੱਚਾ ਚੜ੍ਹਾ ਕੇ ਲੰਘਣ ਲਾ ਕਦੋਂ ਚੜ੍ਹਾਇਆ ਬੱਚਾ ਅਤੇ ਦੂਜਾ ਬੱਚਾ ਕਿਤੇ ਦੂਜੇ ਪਾਸੇ ਦੇ ਨਾਲ ਖੇਡਦਾ ਖੇਡਦਾ ਕਿਤੇ ਉੱਧਰ ਜਾ ਵੜਿਆ ਅਤੇ ਉਹ ਮੂਹਰਲੇ ਟਾਇਰ ਥੱਲੇ ਆ ਗਿਆ ਅਤੇ ਦੋਨੇ ਟਾਇਰ ਉਹਦੇ ਉੱਪਰ ਦੀ ਲੰਘ ਗਏ, ਸਿਰ ਦੇ ਉੱਤੇ ਦੀ ਤੁਰਤ ਹੀ ਉਹਦੇ ਮੌਕੇ 'ਤੇ ਮੌਤ ਹੋ ਗਈ। ਪਰ ਅਸੀਂ ਇਹ ਬੱਚੇ ਨੂੰ ਆਰਾਮਪੁਰੇ ਮੁਲਾਜ਼ਾ ਕਰਨ ਦੀ ਖਾਤਰ ਭੇਜ ਦਿੱਤਾ ਹੈ। ਪੁਲਿਸ ਆ ਕਿਹੜੀ ਆਪਣੀ ਬੱਸ ਨੂੰ ਤੇ ਬੱਸ ਡਰਾਈਵਰ ਨੂੰ ਥਾਣੇ ਵਿੱਚ ਲੈ ਗਈ। ਉਹਦੇ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਿਹੜੀ ਬੱਸ ਸੀਗੀ ਜੀ ਇਹ?
ਇਹ ਗਊਸ਼ਾਲਾ ਗਊ ਗਊਸ਼ਾਲਾ ਸਕੂਲ ਦੀ ਸੀਗੀ ਜੀ, ਭਗਤਾ ਭਾਈ ਦੀ।